ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ? ਉਮੀਦ ਕਰਦੇ ਕਿ ਸਾਰੇ ਜਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ, ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਚੈਨਲ ਦਾ ਨਾਮ ਹੈ Maa Putt di jodi। So thank you so much support ਕਰਨ ਲਈ। ਤੇ ਅੱਜ ਬਾਰਿਸ਼ ਬਹੁਤ ਹੁੰਦੀ ਰਹੀ। ਆ ਦੇਖੋ ਬਾਰਿਸ਼ ਕਿੰਨੀ ਹੁੰਦੀ ਆ। ਤੇ ਕੱਲ੍ਹ ਵੀ ਬਹੁਤ ਜ਼ਿਆਦਾ ਬਾਰਿਸ਼ ਸੀ ਤੇ ਅੱਜ ਵੀ ਹੋ ਰਹੀ ਆ। ਵਿੱਚੋਂ ਧੁੱਪ ਨਿਕਲ ਜਾਂਦੀ ਹੈ ਤੇ ਵਿੱਚੋਂ ਬਾਰਿਸ਼ ਹੋਣ ਲੱਗ ਪੈਂਦੀ ਆ। ਤੇ ਆਪਾਂ ਹੁਣ ਹਵੇਲੀ ਜਾਵਾਂਗੇ ਤੇ ਹਵੇਲੀ ਦੇਖ ਕੇ ਆਉਂਦੇ ਆ ਕਿ ਸਾਡੇ ਪਸ਼ੂਆਂ ਦਾ ਕੀ ਹਾਲ ਚਾਲ ਆ। ਤੇ ਇੱਥੇ ਮੈਂ ਕੱਪੜੇ ਧੋ ਕੇ ਸੁੱਕਣੇ ਪਾਏ ਸੀ। ਤੇ ਆਹ ਦੇਖੋ, ਘਾਹ ਬਹੁਤ ਹੋ ਗਿਆ ਇੱਥੇ। ਦੇਖੋ, ਅਸੀਂ ਉਦਣ ਸਫਾਈ ਕੀਤੀ ਸੀ, ਫੇਰ ਤੋਂ ਜ਼ਿਆਦਾ ਹੋ ਗਿਆ ਹੈ। ਸੋ ਹੁਣ ਮੈਂ ਹਵੇਲੀ ਵੱਲ ਆਈ ਹਾਂ, ਤੁਹਾਨੂੰ ਮੈਂ ਕਰੇਲੇ ਦੱਸਦੀ ਹਾਂ ਆਪਣੇ ਕਰੇਲੇ। ਸੋ ਆਹ ਦੇਖੋ ਕਰੇਲੇ ਪਏ ਹੋਏ ਨੇ। ਆਹ ਦੇਖੋ ਕਰੇਲੀਆਂ, ਇਹ ਕਰੇਲੀਆਂ ਨੇ, ਤੁਸੀਂ ਦੇਖ ਸਕਦੇ ਹੋ। ਤੇ ਆਹ ਦੇਖੋ ਛੋਟੀਆਂ ਛੋਟੀਆਂ। ਤੇ ਅੱਜ ਸਾਡੀ ਨਾ ਕੱਲ੍ਹ ਦੀ ਵੱਛੀ, ਜਿਹੜੀ ਛੋਟੀ ਵੱਛੀ ਸੀ, ਉਹ ਬਿਮਾਰ ਸੀ ਕਾਫੀ। ਬੁਖਾਰ, ਜਿਹੜਾ ਨਵਾਂ ਬੁਖਾਰ ਨਹੀਂ ਚੜ੍ਹਿਆ, ਤੇ ਉਹ ਚੱਲਿਆ, ਜਿਹੜਾ ਕਹਿੰਦੇ ਨੇ ਪਸ਼ੂਆਂ ਨੂੰ ਨਵਾਂ ਬੁਖਾਰ ਚੱਲਿਆ ਏ। ਤੇ ਕਿਰਪਾ ਕਰਕੇ ਉਹ ਭੈਣ ਭਰਾਵਾਂ ਦੇ ਅਗਾੜੀ ਬੇਨਤੀ ਆ ਕਿ ਆਪਣੇ ਪਸ਼ੂਆਂ ਦਾ ਧਿਆਨ ਰੱਖੋ। ਜਦੋਂ ਵੀ ਤੁਹਾਨੂੰ ਨੋਰਮਲ ਬੁਖਾਰ ਦਿਖਦਾ ਹੈ, ਸੋ ਤੁਸੀਂ ਆਪਣੇ ਪਸ਼ੂਆਂ ਦਾ ਉਸੇ ਟਾਈਮ ਹੀ ਇਲਾਜ ਕਰੋ। ਇਹ ਬੁਖਾਰ ਬਹੁਤ ਮਾੜਾ ਹੈ। ਤੇ ਕੱਲ੍ਹ ਆਪਾਂ ਵੀ ਸੋਚਿਆ ਸੀ ਕਿ ਨੋਰਮਲ ਬੁਖਾਰ ਆ ਤੇ ਅਸੀਂ ਚੈੱਕ ਕਰਵਾਇਆ ਸੀ ਤੇ ਮੈਡੀਸਿਨ ਦਿੱਤੀ ਸੀ ਡਾਕਟਰ ਨੇ, ਟੀਕੇ ਵਗੈਰਾ ਲਾਏ ਸੀ, ਪਰ ਉਹਦੇ ਨਾਲ ਫਰਕ ਨਹੀਂ ਪਿਆ। ਤੇ ਹੁਣ ਫਿਰ ਤੋਂ ਦੁਬਾਰਾ ਮੈਡੀਸਿਨ ਲਈ ਆ ਤੇ ਉਹਦੇ ਕੋਲੋਂ ਬਿਲਕੁਲ ਵੀ ਤੁਰਿਆ ਨਹੀਂ ਜਾਣ ਡਿਆ ਹੈਗਾ। ਤੇ ਉਹਦੀਆਂ ਮਤਲਬ ਲੱਤਾਂ ਹੀ ਨਹੀਂ ਕੰਮ ਕਰਦੀਆਂ ਪਈਆਂ। ਬਹੁਤ ਮੁਸ਼ਕਿਲ ਉਹਨੇ ਰਾਤ ਕੱਢੀ ਆ ਵੱਛੀ ਨੇ। ਤੇ ਹੁਣ ਵਿਚਾਰੀ ਥੋੜ੍ਹਾ ਟਾਈਮ ਖਲੋਤੀ ਆ, ਮੂੰਹ ਮਾਰਨ ਡਈ ਆ, ਪੱਠੇ ਵੀ ਨਹੀਂ ਸੀ ਖਾਧੇ ਉਹਨੇ। ਸੋ ਪਲੀਜ਼ ਉਹਨਾਂ ਭੈਣਾਂ ਦੇ ਵੀਰਾਂ ਦੇ ਅਗਾੜੀ ਰਿਕੁਐਸਟ ਆ ਕਿ ਤੁਸੀਂ ਆਪਣੇ ਡੰਗਰਾਂ ਦਾ, ਪਸ਼ੂਆਂ ਦਾ ਧਿਆਨ ਰੱਖੋ। ਇਹ ਬੁਖਾਰ ਬਹੁਤ ਚੱਲਿਆ ਜੇ ਤੇ ਕੋਸ਼ਿਸ਼ ਕਰੋ, ਧਿਆਨ ਰੱਖਿਆ ਕਰੋ, ਟੀਕੇ ਲਵਾਓ ਉਹਨਾਂ ਨੂੰ। ਤੇ ਸੋ ਆਹ ਜਿਹੜੀ ਸਾਡੀ ਵੱਛੀ ਆ, ਇਹ ਵਿਚਾਰੀ ਬਿਮਾਰ ਸੀ ਤੇ ਇਹਨੂੰ ਟੀਕੇ ਵਗੈਰਾ ਲਗਾਏ ਆ, ਪਰ ਮਤਲਬ ਉਹੋ ਜਿਹਾ ਫਰਕ ਨਹੀਂ ਪਿਆ। ਅੱਜ ਡਾਕਟਰ ਨੇ ਫੇਰ ਆਉਣਾ ਵਾ ਤੇ ਫੇਰ ਮਤਲਬ ਇਹਨੂੰ ਮੈਡੀਸਿਨ ਦਵਾਈ ਜਾਊਗੀ। ਤੇ ਇੱਥੇ ਇੱਥੇ ਪੱਠੇ ਰੱਖੇ ਨੇ, ਅੰਧੇਰਾ ਵਾ ਇੱਧਰ, ਪੱਠੇ ਕੁਤਰ ਕੇ ਤੇ ਇੱਥੇ ਆਪਾਂ ਪੱਠੇ ਕੁਤਰ ਲਏ ਨੇ। ਆਹ ਦੇਖੋ, ਪੱਠੇ ਕੁਤਰ ਲਏ ਨੇ ਤੇ ਪੱਠੇ ਕੁਤਰ ਕੇ ਤੇ ਪਸ਼ੂਆਂ ਨੂੰ ਆਪਾਂ ਪਾ ਦਿੱਤੇ ਨੇ। ਸੋ ਆਹ ਪੱਠੇ ਜਿਹੜੇ ਆ, ਇਹ ਕੁਤਰਨ ਵਾਲੇ ਆ, ਇਹ ਵੀ ਆਪਾਂ ਬਾਅਦ ਵਿੱਚ ਹੁਣ ਕੁਤਰਾਂਗੇ। ਸੋ ਇੱਥੇ ਖੁਰਲੀ ਦੇ ਵਿੱਚ ਪੱਠੇ ਪਾ ਦਿੱਤੇ ਨੇ। ਹੁਣ ਅੱਜ ਫਿਰ ਤੋਂ ਟੀਕੇ ਲਾਉਣਗੇ ਤੇ ਫਿਰ ਧਿਆਨ ਰੱਖਿਆ ਜਾਊਗਾ ਪਸ਼ੂਆਂ ਦਾ। ਆਹ ਖੁਰਲੀ ਦੇ ਵਿੱਚ ਆਪਾਂ ਪੱਠੇ ਪਾ ਦਿੱਤੇ ਨੇ ਤੇ ਇੱਧਰ ਸਾਰਾ ਜਗ੍ਹਾ ਗਿੱਲੀ ਆ, ਕਿਉਂਕਿ ਬਾਰਿਸ਼ ਆਉਂਦੀ ਪਈ ਸੀ, ਬਾਰਿਸ਼ ਦੇ ਕਰਕੇ ਸਾਰੀ। ਤੇ ਇੱਧਰ ਵੀ ਬੱਕਰੀਆਂ ਸੀ, ਬੱਕਰੀਆਂ ਨੂੰ ਵੀ ਬਹੁਤ ਜ਼ਿਆਦਾ ਮੱਛਰ ਲੜਦਾ ਸੀ ਤੇ ਉਹ ਸਾਈਡ ਤੇ ਆਪਾਂ ਮੱਛਰਦਾਨੀ ਲਾ ਦਿੱਤੀ ਆ। ਤੇ ਇਹ ਹੁਣ ਆਲੇ ਦੁਆਲੇ ਆਪਾਂ ਮੱਛਰਦਾਨੀ ਨੂੰ, ਮਤਲਬ ਜਦੋਂ ਰਾਤ ਦਾ ਟਾਈਮ ਹੁੰਦਾ ਵਾ, ਉਦੋਂ ਆਪਾਂ ਠਾਂਹ ਕਰ ਦਿੰਦੇ ਆ। ਤੇ ਦੇਖੋ ਹੱਥ ਕਿੱਦਾਂ ਖਾਂਦੀਆਂ ਨੇ। ਇਹ ਚੱਲ ਠਾਂਹ, ਚਲੋ, ਚਲੋ, ਚਲੋ ਉੱਧਰ, ਚਲੋ ਉੱਧਰ, ਚਲੋ, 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 ਚੱਲ, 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 ਚੱਲ। ਤੇ ਪੂਰਾ ਮਤਲਬ ਬੰਦੋਬਸਤ ਕੀਤਾ ਹੈ ਬੇਜ਼ੁਬਾਨਾਂ ਜਾਨਵਰਾਂ ਦਾ। ਖੁਦ ਹੀ ਆਪਣਾ ਖਿਆਲ ਰੱਖਦੇ ਹਾਂ ਆਪਾਂ, ਜਾਨਵਰਾਂ ਦਾ ਵੀ ਪੂਰਾ ਫੁੱਲ ਖਿਆਲ ਰੱਖੀਦਾ। ਇੱਧਰ ਮੱਛਰਦਾਨੀ ਵਗੈਰਾ ਲਾ ਦਿੱਤੀ ਆ ਤੇ ਬਾਅਦ ਵਿੱਚ ਦਿਨੇ ਉੱਪਰ ਨੂੰ ਕਰ ਦਈਦੀ, ਕਿਉਂਕਿ ਫਿਰ ਹਵਾ ਨਹੀਂ ਲੱਗਦੀ, ਇਸ ਕਰਕੇ ਤਾਂ ਫੋਲਡ ਕਰਕੇ ਰੱਖ ਦਈਦੀ ਆ ਤੇ ਫਿਰ ਰਾਤ ਨੂੰ ਫਿਰ ਠਾਂਹ ਕਰ ਦਈਦੀ ਆ ਮੱਛਰਦਾਨੀ। ਤੇ ਇੱਧਰ ਦੇਖੋ, ਵੈਸੇ ਤਾਂ ਆਪਾਂ ਪਸ਼ੂ ਇੱਥੇ ਬੰਨ੍ਹਦੇ ਹਾਂ, ਪਰ ਹੁਣ ਬਾਰਿਸ਼ ਦੇ ਕਰਕੇ ਮਤਲਬ ਨਹੀਂ ਇੱਥੇ ਬੰਨ੍ਹ ਸਕਦੇ, ਚਿੱਕੜ ਬਹੁਤ ਹੋ ਗਿਆ, ਬਾਰਿਸ਼ ਕਾਫੀ ਹੁੰਦੀ ਆ। ਤੇ ਇੱਧਰ ਪਸ਼ੂ ਅਰਮਾਨ ਦੇ ਨਾਲ ਬੈਠੇ ਹੋਏ ਆ। ਤੇ ਆਹ ਦੇਖੋ, ਇਹ ਵਿਚਾਰੀ ਕੋਲ ਨਾ ਬੈਠਾ ਜਾਂਦਾ ਸੀ ਤੇ ਨਾ ਹਿੱਲਿਆ ਹੀ ਜਾਂਦਾ ਸੀ। ਤੇ 2 ਦਿਨ ਹੋ ਗਏ ਆ, ਬਿਲਕੁਲ ਵੀ ਦੁੱਧ ਨਹੀਂ ਦਿੱਤਾ ਇਹਨੇ। ਤਾਜ਼ੀ ਸੂਈ ਸੀ ਇਹ ਵੱਛੀ। ਹੋ ਗਿਆ, ਬੁਖਾਰ ਨੇ ਇੰਨਾ ਖਿੱਚ ਲਿਆ ਸੀ, ਲੱਤਾਂ ਨਹੀਂ ਉਹਦੀਆਂ ਕੰਮ ਕਰਦੀਆਂ ਪਈਆਂ। 2 ਦਿਨ ਹੋ ਗਏ ਇਹਨੇ ਬਿਲਕੁਲ ਦੁੱਧ ਨਹੀਂ ਦਿੱਤਾ। ਤੇ ਵਿਚਾਰੀ ਨੇ ਦੁੱਧ ਕਿੱਥੋਂ ਦੇਣਾ ਸੀ, ਪੱਠੇ ਵੀ ਨਹੀਂ ਸੀ ਖਾਂਦੀ। ਤੇ ਸੋ ਇੱਧਰ ਦੇਖੋ, ਤੇ ਇੱਧਰ ਆਪਾਂ ਫੁੱਲ ਸਫਾਈ ਰੱਖੀ ਦੀ ਆ, ਬਿਲਕੁਲ ਨਹੀਂ ਇੱਦਾਂ ਦਾ ਰਹਿਣ ਦੇਈਦਾ ਵੀ ਗੰਦਗੀ ਦੇ ਵਿੱਚ ਪਸ਼ੂ ਬਹਿਣ, ਬਿਲਕੁਲ ਸਾਫ਼ ਸੁਥਰਾ ਥਾਂ ਰੱਖੀਦਾ ਵਾ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ, ਇੱਧਰ ਪੱਖੇ ਚੱਲਦੇ ਪਏ ਆ, ਕਿਉਂਕਿ ਨਾਲੋਂ ਨਾਲ ਫਿਰ ਥਾਂ ਥੋੜ੍ਹਾ ਜਿਹਾ ਸੁੱਕ ਜਾਂਦਾ ਹੈ। ਸੋ ਕੋਸ਼ਿਸ਼ ਕਰਿਓ ਕਿ ਜਿਹੜਾ ਬੁਖਾਰ ਪਸ਼ੂਆਂ ਨੂੰ ਚੱਲਿਆ ਹੈ, ਉਹਦਾ ਧਿਆਨ ਰੱਖੋ ਤੇ ਆਪਣੇ ਪਸ਼ੂਆਂ ਨੂੰ ਟੀਕੇ ਵਗੈਰਾ ਲਗਾਓ। ਨੋਰਮਲ ਬੁਖਾਰ ਵੀ ਤੁਹਾਨੂੰ ਦਿਖਾਈ ਦਿੰਦਾ ਵਾ ਤੇ ਉਸੇ ਟਾਈਮ ਹੀ ਤੁਸੀਂ ਟੀਕੇ ਵਗੈਰਾ ਲਗਾਓ, ਨਹੀਂ ਤੇ ਬੁਖਾਰ ਦੇ ਨਾਲ ਜਾਨਵਰ ਦਾ ਨੁਕਸਾਨ ਵੀ ਹੋ ਸਕਦਾ। ਦੇਖੋ ਘਾਹ ਕਿੰਨਾ ਹੋਇਆ ਵਾ, ਹੁਣ ਇਹਨਾਂ ਨੂੰ ਆਪਾਂ ਸਾਫ਼ ਕਰਾਂਗੇ ਚੰਗੀ ਤਰ੍ਹਾਂ। ਤੇ ਇੱਧਰ ਵੇਖੋ, ਮਿਰਚਾਂ ਵਗੈਰਾ ਲੱਗੀਆਂ ਨੇ, ਮਿਰਚਾਂ ਦੇ ਵਿੱਚ ਵੀ ਘਾਹ ਹੋ ਗਿਆ। ਸੋ ਸਾਫ਼ ਕਰਾਂਗੇ ਆਪਾਂ ਜਦੋਂ ਵੀ ਫ੍ਰੀ ਹੋਵਾਂਗੇ। ਵੈਸੇ ਹਜੇ ਇਸ ਟਾਈਮ ਸਾਫ਼ ਕਰਨ ਦਾ, ਬਾਰਿਸ਼ ਲਗਾਤਾਰ ਹੁੰਦੀ ਆ, ਇਸ ਕਰਕੇ।
ਚਲੋ ਇੰਨਾ ਵਾ ਕਿ ਪਰਮਾਤਮਾ ਨੇ ਵਧੀਆ ਕਰ ਦਿੱਤਾ, ਮੌਸਮ ਠੰਡਾ ਹੋ ਗਿਆ। ਤੇ ਜਦੋਂ ਵੀ ਗਰਮੀ ਦੀ ਮਹਿਸੂਸ ਹੁੰਦੀ ਹੈ, ਉਸੇ ਟਾਈਮ ਪਰਮਾਤਮਾ ਮੀਂਹ ਪਾ ਦਿੰਦੇ ਨੇ ਤੇ ਵਧੀਆ ਗੱਲ ਆ। ਸੋ ਮਿਲਦੇ ਆ ਆਪਾਂ ਤੁਹਾਨੂੰ ਥੋੜ੍ਹੇ ਟਾਈਮ ਬਾਅਦ ਵਿੱਚ। ਇੱਥੇ ਬਹੁਤ ਜ਼ਿਆਦਾ ਬਾਰਿਸ਼ ਹੋਣ ਡਈ ਆ। ਤੇ ਸੋ ਅੱਜ ਤੁਹਾਨੂੰ ਆਪਾਂ ਜਾਣਕਾਰੀ ਦਿੱਤੀ ਏ ਪਸ਼ੂਆਂ ਬਾਰੇ ਕਿ ਪਸ਼ੂਆਂ ਨੂੰ ਬਹੁਤ ਜ਼ਿਆਦਾ ਬੁਖਾਰ ਜਿਹੜਾ ਚੜ੍ਹਦਾ ਵਾ, ਉਹਦਾ ਧਿਆਨ ਰੱਖੋ। ਤੇ ਇਹ ਜਿਹੜਾ ਬੁਖਾਰ ਆ, ਬਹੁਤ ਜ਼ਿਆਦਾ ਹੀ ਮਤਲਬ ਕਿ ਪਸ਼ੂਆਂ ਲਈ ਬਹੁਤ ਜ਼ਿਆਦਾ ਨੁਕਸਾਨਦਾਇਕ ਆ। ਤੇ ਪੂਰਾ ਧਿਆਨ ਰੱਖੋ, ਮੈਡੀਸਿਨ ਵਗੈਰਾ ਲੈ ਕੇ ਦਿਓ ਪਸ਼ੂਆਂ ਨੂੰ। ਤੇ ਸੋ ਕਿਉਂਕਿ ਜਦੋਂ ਵੀ ਇਹ ਬੁਖਾਰ ਚੜ੍ਹਦਾ ਹੈ, ਇੱਕ ਤਾਂ ਨੱਕ 'ਚੋਂ ਪਾਣੀ ਆਉਂਦਾ ਹੈ ਤੇ ਇੱਕ ਲੱਤਾਂ ਤੋਂ ਨਹੀਂ ਚੱਲਿਆ ਜਾਂਦਾ ਹੈਗਾ ਪਸ਼ੂਆਂ ਤੋਂ। ਸੋ ਤੁਸੀਂ ਜਲਦੀ ਤੋਂ ਜਲਦੀ ਆਪਣੇ ਪਸ਼ੂਆਂ ਦਾ ਧਿਆਨ ਰੱਖੋ ਤੇ ਜੇ ਨੋਰਮਲ ਵੀ ਬੁਖਾਰ ਚੜ੍ਹਦਾ ਤਾਂ ਤੁਸੀਂ ਜਲਦੀ ਜਲਦੀ ਟੀਕੇ ਲਵਾਓ ਪਸ਼ੂਆਂ ਨੂੰ। ਤੇ ਸੋ ਬਾਰਿਸ਼ ਬਹੁਤ, ਦੇਖੋ ਬਾਰਿਸ਼ ਕਿੰਨੀ ਹੋਣ ਡਈ ਆ। ਤੇ ਕਹਿੰਦੇ ਆ ਕਿ ਮੀਂਹ ਅੱਜ ਰਾਤ ਵੀ ਬਹੁਤ ਪੈਣਾ ਵਾ, ਤਿੰਨ ਚਾਰ ਜਗ੍ਹਾ ਦੇ ਉੱਪਰ ਮੀਂਹ ਪੈਣਾ ਵਾ। ਤੇ ਤੁਸੀਂ ਦੇਖ ਸਕਦੇ ਹੋ ਬਿਜਲੀ ਵੀ ਬਹੁਤ, ਬੱਦਲ ਬਹੁਤ ਗਰਜੇਗਾ। ਤੇ ਬਈ ਜਿੱਥੇ ਜਿੱਥੇ ਭੈਣ ਭਰਾ ਨੇ ਸਾਡੇ, ਤੇ ਧਿਆਨ ਰੱਖੋ ਆਪਣਾ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਆਪਣੇ ਸ਼ਹਿਰ, ਆਪਣੇ ਪਿੰਡ ਦਾ ਨਾਮ ਮੈਂਸ਼ਨ ਜ਼ਰੂਰ ਕਰਿਓ ਜੀ। ਤੇ ਦੇਖੋ ਕਿੰਨਾ ਚਿੱਕੜ ਹੋ ਗਿਆ। ਤੇ ਬਹੁਤ ਜ਼ਿਆਦਾ ਚਿੱਕੜ ਹੋ ਗਿਆ ਇੱਧਰ, ਦੇਖੋ। ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ ਕਰ ਦਿਓ ਜੀ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕੌਣ ਕੌਣ ਕਿੱਥੋਂ ਕਿੱਥੋਂ ਕਮੈਂਟ ਕਰਦੇ ਆ ਤੇ ਕਿਹੜੇ ਸ਼ਹਿਰ ਤੋਂ, ਕਿਹੜੇ ਪਿੰਡ ਤੋਂ ਆ। ਤੇ ਸੋ ਮਿਲਦੇ ਆ ਆਪਾਂ ਅਗਲੀ ਨੈਕਸਟ ਵੀਡੀਓ ਜਾਂ ਵਲੋਗ ਦੇ ਨਾਲ। ਤੇ ਸੋ ਬਾਏ ਬਾਏ ਜੀ।